ਇਸ ਕਹਾਣੀ ਦਾ ਮੁੱਖ ਨੇਮ ਹੈ ਗਰੀਬ ਔਰਤ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਔਰਤ ਰਹਿੰਦੀ ਸੀ ਅਤੇ ਉਹ ਸਾਰਾ ਦਿਨ ਹੀ ਕੂੜਾ ਕਰਕਟ ਵਿੱਚੋਂ ਕੁਝ ਨਾ ਕੁਝ ਚੁਗ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ। ਫਿਰ ਇੱਕ ਦਿਨ ਉਹ ਆਪਣੇ ਪਿੰਡ ਦੇ ਨਾਲ ਪੈਂਦੇ ਸ਼ਹਿਰ ਵਿੱਚ ਕਿਸੇ ਗਲੀ ਦੇ ਵਿੱਚ ਕੂੜਾ ਚੁਗਣ ਦੇ ਲਈ ਗਈ ਅਤੇ ਉੱਥੇ ਉਸ ਨੂੰ ਕੁਝ ਪਲਾਸਟਿਕ ਦੀਆਂ ਚੀਜ਼ਾਂ ਅਤੇ ਕੁਝ ਗੱਤਾ ਮਿਲਿਆ, ਜਿਸ ਨੂੰ ਉਹ ਚੁਗ ਕੇ ਜਾਣ ਹੀ ਲੱਗੀ, ਇੰਨੇ ਨੂੰ ਉੱਥੇ ਤਿੰਨ ਚਾਰ ਕੁੱਤੇ ਭੌਂਕਣ ਲੱਗ ਪਏ ਅਤੇ ਜਦੋਂ ਭੌਂਕਣ ਲੱਗ ਪਏ ਤੇ ਇੰਨੇ ਨੂੰ ਹੀ ਉਸ ਗਲੀ ਦੇ ਸਾਹਮਣੇ ਵਾਲੇ ਮਕਾਨ ਵਿੱਚੋਂ ਇੱਕ ਵਿਅਕਤੀ ਨੇ ਦੇਖਿਆ ਕਿ ਉਸ ਗਰੀਬ ਔਰਤ ਨੂੰ ਕੁੱਤੇ ਚਾਰ ਪੰਜ ਭੌਂਕ ਰਹੇ ਹਨ ਤੇ ਉਹ ਵੀ ਥੱਲੇ ਆ ਗਿਆ। ਜਦੋਂ ਉਸ ਨੇ ਆ ਕੇ ਦੇਖਿਆ ਤੇ ਉਹ ਬੁੱਢੀ ਔਰਤ ਚੁਗ ਕੇ ਉਸ ਗਲੀ ਵਿੱਚੋਂ ਲੰਘਣ ਲੱਗੀ ਤੇ ਕੁੱਤੇ ਭੌਂਕਦੇ ਹੀ ਰਹੇ। ਪਰ ਜਦੋਂ ਉਸ ਔਰਤ ਨੇ ਇੱਕ ਗਲੀ ਨੂੰ ਪਾਰ ਕਰਕੇ ਦੂਜੀ ਗਲੀ ਵਿੱਚ ਚਲੇ ਗਈ, ਫਿਰ ਉਹ ਕੁੱਤੇ ਪਹਿਲੀ ਆਪਣੀ ਹੀ ਗਲੀ ਤੱਕ ਉਸ ਦੇ ਮਗਰ ਗਏ, ਫਿਰ ਟਿਕ ਕੇ ਬੈਠ ਗਏ। ਫਿਰ ਉਹ ਔਰਤ ਜਦੋਂ ਦੂਜੀ ਗਲੀ ਦੇ ਵਿੱਚ ਫਿਰ ਇੱਕ ਕੂੜੇ 'ਤੇ ਕੋਈ ਸਮਾਨ ਚੁਗਣ ਲੱਗ ਪਈ ਤੇ ਇੰਨੇ ਨੂੰ ਫਿਰ ਤਿੰਨ ਚਾਰ ਕੁੱਤੇ ਹੋਰ ਭੌਂਕਣ ਲੱਗ ਪਏ ਤੇ ਉਹ ਵਿਅਕਤੀ ਵੀ ਸਭ ਕੁਝ ਦੇਖ ਰਿਹਾ ਸੀ ਅਤੇ ਜਦੋਂ ਕੁੱਤੇ ਭੌਂਕਦੇ ਹੀ ਰਹੇ, ਪਰ ਉਸ ਗਰੀਬ ਔਰਤ ਨੇ ਆਪਣਾ ਕੰਮ ਕੀਤਾ ਤੇ ਉਹ ਫਿਰ ਤੀਸਰੀ ਗਲੀ ਵਿੱਚ ਚਲੇ ਗਈ। ਜਦੋਂ ਤੀਸਰੀ ਗਲੀ ਵਿੱਚ ਗਈ, ਫਿਰ ਉਸ ਨੇ ਵਿਅਕਤੀ ਨੇ ਦੇਖਿਆ ਕਿ ਉਹ ਆਪਣਾ ਕੰਮ ਕਰ ਰਹੀ ਸੀ ਤੇ ਇੰਨੇ ਨੂੰ ਤਿੰਨ ਚਾਰ ਕੁੱਤੇ ਹੋਰ ਆਏ ਅਤੇ ਉਹ ਵੀ ਉੱਚੀ ਉੱਚੀ ਉਸ ਔਰਤ ਨੂੰ ਭੌਂਕਣ ਲੱਗ ਪਏ, ਪਰ ਉਸ ਨੇ ਉਹਨਾਂ ਦੀ ਭੋਰਾ ਵੀ ਪਰਵਾਹ ਨਹੀਂ ਕੀਤੀ, ਉਹ ਆਪਣਾ ਕੰਮ ਕਾਰ ਕਰਦੀ ਰਹੀ। ਇੱਦਾਂ ਹੀ ਉਸ ਨੇ ਸਾਰੀਆਂ ਗਲੀਆਂ ਵਿੱਚੋਂ ਕੁਝ ਨਾ ਕੁਝ ਚੁਗਿਆ ਤੇ ਉਸ ਕੁੱਤੇ ਉਸ ਦੇ ਪਿੱਛੇ ਭੌਂਕਦੇ ਹੀ ਰਹੇ, ਪਰ ਉਹ ਆਪਣੀ ਗਲੀ ਦੇ ਵਿੱਚੋਂ ਬਾਹਰ ਨਹੀਂ ਜਾਂਦੇ ਸਨ। ਇੱਦਾਂ ਹੀ ਉਸ ਨੇ ਸਾਰੇ ਹੀ ਸ਼ਹਿਰ ਦੀਆਂ ਕਈ ਗਲੀਆਂ ਗਾਹ ਦਿੱਤੀਆਂ ਤੇ ਉਹ ਵਿਅਕਤੀ ਵੀ ਉਸ ਔਰਤ ਨੂੰ ਦੇਖਦਾ ਰਿਹਾ। ਫਿਰ ਜਦੋਂ ਸ਼ਾਮ ਪੈ ਗਈ ਤੇ ਉਸ ਗਰੀਬ ਔਰਤ ਨੇ ਜਿੰਨਾ ਵੀ ਸਮਾਨ ਚੁਗਿਆ ਅਤੇ ਇਕੱਠਾ ਕੀਤਾ ਸੀ, ਉਸ ਨੂੰ ਇੱਕ ਦੁਕਾਨ 'ਤੇ ਵੇਚਿਆ ਤੇ ਉਹ ਸਮਾਨ ਉਸ ਦਾ 500 ਰੁਪਏ ਦਾ ਹੋ ਗਿਆ ਤੇ ਉਹ ਵਿਅਕਤੀ ਵੀ ਸਭ ਕੁਝ ਦੇਖ ਰਿਹਾ ਸੀ, ਪਰ ਉਸ ਵਿਅਕਤੀ ਨੂੰ ਵੀ ਇਸ ਔਰਤ ਵੱਲ ਦੇਖ ਕੇ ਇਹ ਪਤਾ ਲੱਗ ਗਿਆ ਕਿ ਕੁੱਤੇ ਤਾਂ ਭੌਂਕਦੇ ਰਹੇ, ਪਰ ਉਸ ਮਾਈ ਨੇ ਆਪਣਾ ਕੰਮ ਕਾਰ ਨਹੀਂ ਛੱਡਿਆ ਅਤੇ ਉਹ ਆਪਣੇ ਕੰਮ ਵਿੱਚ ਮਸਤ ਹੋ ਕੇ ਲੱਗੀ ਹੀ ਰਹੀ, ਜਿਸ ਕਰਕੇ ਉਸ ਦੀ ਦਿਹਾੜੀ ਸ਼ਾਮ ਨੂੰ 500 ਰੁਪਈਆ ਪੈ ਗਈ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਲੋਕਾਂ ਦੀ ਪਰਵਾਹ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਕਰਨੀ ਚਾਹੀਦੀ ਕਿ ਉਹ ਸਾਡੇ ਬਾਰੇ ਕੀ ਬੋਲਦੇ ਹਨ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।